ਮੁੱਖ ਮੰਤਰੀ ਦਾ ਉਵੇਂ ਚੁਟਕਲੇ ਸੁਣਾਉਣ ਵਾਲਾ ਆ ਜਿਹੜਾ ਕੈਂਡੀਡੇਟ ਹੈ ਇੱਥੇ ਉਹ ਕਿਹੜਾ ਜਿਹੜਾ ਹੈਗਾ ਕਰਮਜੀਤ ਮਨੁਲ ਉਹ ਜਾਈ ਉਹ ਹੈ ਇਕੱਠੇ ਦਾਰੂ ਪਿੰਦੇ ਆ ਇਕੱਠੇ ਸਾਰਾ ਕੰਮ ਕਰਦੇ ਆ ਭਗਵੰਤ ਮਾਨ ਦਾ ਡੁਪਲੀਕੇਟ ਹੈ ਹੁਣ ਜੇ ਤੁਸੀਂ 5 ਸਾਲ ਹੋ ਜਾ ਬੰਦਾ ਚਾਹਣੇ ਆ ਫਿਰ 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 ਸਾਡੇ ਵੀ ਹੱਥ ਖੜੇ ਹੈ ਮੈਨੂੰ ਪਹਿਲਾ ਮੁੱਖ ਮੰਤਰੀ ਪੰਜਾਬ ਦੇ ਇਤਿਹਾਸ ਜਿਹਦੇ ਪੱਗ ਹੁਣੀ ਬੰਨਣ ਲਾਇਆ ਹੈ ਵਾਲ ਕੱਟੇ ਆ ਦਾੜੀਆਂ ਪਤਾ ਨਾ ਕਿਹੜਾ ਸੇਵ ਕਰਦਾ ਕਿੱਥੋਂ ਲਿਆਉਂਦਾ ਜ਼ੀਰੋ ਕਟਕ ਬਣਾਈ ਬਠਾਹ ਪਹਿਲਾ ਮੁੱਖ ਮੰਤਰੀ ਐ ਆ ਐਸਆਈ ਸਾਹਿਬ ਆ ਤੁਸੀਂ ਆ ਯਾਰ ਇੱਕ ਦੱਸਿਓ ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਹੈ ਕੋਈ ਟਰੈਕਟਰ ਕੀ ਕਰਦੇ ਹੋ ਅੰਦਰ ਕਰ ਦਿੰਦੇ ਹੋ ਹੈ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਲਈ ਜਾਂਦਾ ਹੈ ਰੋਜ਼ ਬੋਤਲ ਭੀ ਕੇ ਸਰਕਾਰ ਚ ਲਈ ਜਾਂਦਾ ਉਹਨੂੰ ਫੜਦੇ ਨਹੀਂ ਜਦੋਂ ਇੱਕ ਵੀ ਆਇਆ ਨਾ ਮੂੰਹ 'ਚ ਪਾਇਓ ਮਸ਼ੀਨ ਦੀ ਉਹਦੇ ਹੁਣ ਪਰਸਪਤ 4-5 ਦਿਨ ਪਹਿਲੇ ਦੀ ਗੱਲ ਹੈ ਤੁਸੀਂ ਦੇਖਿਆ ਹੋਣਾ ਆਪਣੇ ਬਠਿੰਡੇ ਉਹ ਡਿੰਬੀ ਜੀ ਗਰਮੀ ਨਹੀਂ ਜੜੀ ਸੀ ਉਹ ਸਵੇਰ ਦੁਪਹਿਰ ਜਿਆਦੀ ਪੀਲੀ ਸੀ ਉਹ ਜਾ ਕੇ ਜਦੋਂ ਉਹਨੂੰ ਕਿਹਾ ਕਿ ਸ਼ਾਮ ਨੂੰ ਰੋਡ ਸ਼ੋਅ ਹੈ ਉਹ ਕਹਿੰਦੇ ਲੋਕੀ ਕਹਿੰਦੇ ਸਾਨੂੰ ਜਾਣਾ ਪੈਣਾ ਉਹ ਚੜ ਗਿਆ ਗੱਡੀ 'ਚ ਉੱਤੇ ਬੋਣਟ ਤੇ ਚੜ ਗਿਆ ਤੰਗੜੇ ਪਾਉਣ ਲੱਗ ਗਿਆ ਫਿਰ ਉਹ ਹਿੱਲਣ ਲੱਗ ਗਿਆ ਫਿਰ ਹੁਣ ਗਿਆ ਪਾਣੀ ਲਿਆ ਬੋਤਲ ਲਿਆਂਦੀ ਤਾਂ ਸਾਰਾ ਬੋਤਲ ਪਾਣੀ ਦੀ ਆਪਣੇ ਸਿਰ 'ਚ ਪਾਦੀ ਅਜਿਹੇ ਬੰਦੇ ਨੂੰ ਤੁਸੀਂ ਬਣਾਇਆ ਮੁੱਖ ਮੰਤਰੀ ਜਿਹੜਾ ਗੁਰੂ ਘਰ ਸ਼ਰਾਬ ਪੀ ਕੇ ਚਲੇ ਜਾਂਦਾ ਢੱਕਾ ਤੋੜਿਆ ਨਹੀਂ ਇੱਕ ਇਹਨੇ ਢੱਕੇ 'ਚ ਇੱਕ ਚੀਜ਼ ਨਹੀਂ ਦੇਣੀ ਇਹਨਾਂ ਨੂੰ ਇਹਨੇ ਇੱਕ ਚੀਜ਼ ਯਾ ਸੇਵਾ ਕਾਲੀ ਦਲ ਕਰੇ ਤੁਹਾਡਾ ਸੰਘਰਸ਼ ਤੁਹਾਡਾ ਕਰੇ ਐਸ਼ ਦੂਜੇ ਕਰਨ ਲੀਡਰ ਇੱਕ ਰਾਤ ਚ ਨਹੀਂ ਬੰਦੇ ਜੈ ਜੈ ਇੱਕ ਇੱਕ ਹਜ਼ਾਰ ਤੁਸੀਂ ਲੀਡਰ ਬਣਾਉਣਾ ਚਾਹੋਗੇ ਨਾ ਭਗਵੰਤ ਮੰਗ ਬੱਗੂ ਹੋਊਗੀ ਲੀਡਰ ਬੰਦੇ ਆ ਤਪੱਸਿਆ ਨਾਲ ਜਿਹੜੇ ਲੀਡਰ ਅੱਗ ਵਿੱਚੋਂ ਨਿਕਲਦੇ ਆ ਲੀਡਰ ਬਣਿਆ ਜਿਵੇਂ ਬਾਦਲ ਸਾਹਿਬ ਬਣੇ 70 ਸਾਲ ਅਕਾਲੀ ਦਲ ਦੀ ਸੇਵਾ ਕੀਤੀ 70 ਸਾਲ 16 ਸਾਲ ਜੇਲ੍ਹ ਕਟੀਆਂ ਡਾਂਗਾ ਖਾਧੀਆਂ ਹਰ ਇਲੈਕਸ਼ਨ ਲੜੇ ਤੁਹਾਡਾ ਦਿਲ ਜਿੱਤਿਆ ਤਾਈਆਂ ਪੰਜ ਵਾਰ ਮੁੱਖ ਮੰਤਰੀ ਬਣੇ ਕਿੱਥੇ ਉਹ ਇਨਸਾਨ ਕਿੱਥੇ ਹੈ ਜੇ ਨਲਾਇਕ ਆ ਪਿੱਛੇ ਕਹੀ ਜਾਂਦੇ ਆ ਕਿ ਵਿਆਹ ਕਰਾ ਲੇ ਹਲੇ ਤਾਂ ਪਤਾ ਨਹੀਂ ਆ ਵੀ ਇੱਕ ਤੀਜਾ ਨ ਵਿਆਹ ਹੋ ਜੇ ਤੁਸੀਂ ਇਹਨਾਂ ਦੇ ਐਮਐਲਏ ਦੇਖ ਲਓ ਅੱਧਿਆਂ ਨੇ ਤਾਂ ਕਰਾ ਲੇ ਹੋਣੀ ਸੈਕੰਡ ਰਾਊਂਡ ਸ਼ੁਰੂ ਹੋਇਆ ਹੁਣ ਜਿਹੜੇ ਮੈਂ ਗੱਲ ਕਰਨਾ ਚਾਹਣਾ ਹੈ ਦੇਖੋ ਆਪਣੇ ਆਪਣੇ ਆ ਚੰਗੇ ਆ ਮਾੜੇ ਆ ਥੋੜੇ ਆ ਥੋੜੇ ਵਿੱਚ ਹੀ ਰਹਿਣਾ ਹੈ ਅਕਾਲੀ ਦਲ ਪਾਰਟੀ ਥੋੜੀ ਹੈ ਆ ਜਿਹੜੀ ਜੰਗ ਲੜ ਰਹੇ ਆ ਸਹੀ ਮੈਨੂੰ ਤੇ ਇੱਕ ਪਾਸੇ ਥੋੜੀ ਫੌਜ ਆ ਅਕਾਲੀ ਦਲ ਦੂਜੇ ਪਾਸੇ ਦਿੱਲੀ ਵਾਲੀਆਂ ਫੈਸਲਾ ਤੁਸੀਂ ਕਰਨਾ ਹੈ ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਕੜਾ ਰੱਖਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਫਿਰ ਤੋਂ ਕਰਉਣਾ ਹੈ ਦੇਖੋ ਤੁਸੀਂ ਕਾਲੀ ਦਲ ਨੂੰ ਕਮਜ਼ੋਰ ਕਰਤਾ ਖਾਲਸਾ ਜੀ ਦੱਸਾ ਕਿੰਡਾ ਵੱਡਾ ਨੁਕਸਾਨ ਹੋਇਆ ਆਰਐਸਐਸ ਨੇ ਜਦੋਂ ਦੇਖਿਆ ਕਾਲੀ ਦਲ ਤੇ ਜਮਾ ਹੀ ਪੰਜਾਬ ਥੱਲੇ ਲਾਤਾ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਆਰਐਸਐਸ ਨੇ ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ ਆਰਐਸਐਸ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ RSS ਦੀ ਸਰਕਾਰ ਦਿੱਲੀ ਵਾਲੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਦੀ ਅਲੱਗ ਬਣਾ ਦਿੱਤੀ ਜਿੱਥੇ RSS ਕਾਬਜ ਹੋ ਗਈ ਹੈ ਹੁਣ ਤੁਸੀਂ ਚਾਹੋਗੇ ਕਿ ਹੁਣ RSS ਥੋੜੀ ਅਰਦਾਸੇ ਕਿਵੇਂ ਅਰਦਾਸ ਕਰਨੀ ਹੈ ਤੁਹਾਡੇ ਧਰਮ ਤੇ ਐਡਾ ਵੱਡਾ ਹਮਲਾ ਹੋ ਗਿਆ ਕਿਉਂਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਫੌਜ ਕਮਜ਼ੋਰ ਕਰਤੀ ਜਿਹੜੀਆਂ ਕੌਮਾਂ ਖਤਮ ਹੁੰਦੀਆਂ ਐਂ ਹੀ ਹੁੰਦੀ ਐ ਜਦੋਂ ਆਪਣੇ ਲੋਕ ਵਿੱਚ ਪਛਾਨਦੇ ਨਹੀਂ ਗੱਦਾਰੀ ਕਰਦੇ ਐ ਹੁਣ ਦਾਦੂ ਵਾਲਾ ਦਾਦੂ ਵਾਲ ਨੂੰ ਆਪਾਂ ਵੱਡਾ ਪੰਥ ਸਮਝਦੇ ਸੀ ਤੇ ਕਾਲੀ ਦਲ ਨੂੰ ਕਹਿੰਦੇ ਪੰਥ ਹੀ ਨਹੀਂ ਦਾਦੂ ਬੋਲਦੇ ਅੱਖੇ ਲੱਗਦੇ ਸੀ ਉਹ ਮੰਡ ਦੇ ਅੱਖੇ ਲੱਗਦੇ ਸੀ ਭਾਈ ਮੋਕਤ ਸਿੰਘ ਸਾਰੇ ਸਾਰੇ ਏਜੰਸੀਆਂ ਦੇ ਬੰਦੇ ਐ ਆਈਪੀ ਦੇ ਬੰਦੇ ਐ ਉਹ ਖੜਾ ਕਰਦੇ ਐ ਕੌਮ ਵਿੱਚ ਦੋ ਫਾੜ ਕਰਨ ਵਾਸਤੇ ਆਪਾਂ ਗੱਲਾਂ ਚਾਜਣੇ ਐ ਤੁਸੀਂ ਸਾਰੇ ਕਿੱਦੜੇ ਵੇਲੇ ਬਾਦਲ ਸਾਹਿਬ ਨੂੰ ਜਾਣਦੇ ਹੋ ਕਿ ਬਾਦਲ ਸਾਹਿਬ ਬੇਅਦਬੀ ਕਰਾ ਸਕਦੇ ਆ ਪਰਸ ਨੇ ਇੰਜ ਹੀ ਕਾਲੀ ਦਲ ਨੇ ਸਰਕਾਰ ਨੇ ਬੇਅਦਬੀ ਕਰਾਤੀ ਯਾਰ ਬਾਦਲ ਸਾਹਿਬ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ ਘਰੇ ਸਿਰੇ ਅਰਦਾਸ ਕਰਕੇ ਮਹਾਰਾਜਾ ਪ੍ਰਕਾਸ਼ 24 ਘੰਟੇ ਆ ਉੱਥੇ ਖੜਚਾ ਤੇ ਸੇਵਾ ਕਰਕੇ ਅਰਦਾਸ ਕਰਕੇ ਨਿਕਲਦੇ ਆ ਉਹਨਾਂ ਨੂੰ ਕਹਤਾ ਤੁਸੀਂ ਦੋਸ਼ੀ ਹੋ ਤੇ ਭਗਵੰਤ ਮਰ ਗਏ ਤੇ ਕਾਂਗਰਸੀ ਜਿਨ੍ਹਾਂ ਇੰਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ ਹਜ਼ਾਰਾਂ ਦਾ ਕਤਲ ਕੀਤਾ ਉਹਨਾਂ ਨੂੰ ਕਹਿੰਦੇ ਜੀ ਆ ਬਹੁਤ ਵਧੀਆ ਬੰਦੇ ਆ ਫਿਰ ਕੀ ਬੇਇਨਸਾਫੀ ਕੀ ਇਨਸਾਫ ਹੈ ਐਸ ਕਰਕੇ ਜੇ ਤੁਸੀਂ ਵਾਪਸ ਖੁਸ਼ੀਆਂ ਚਾਹੁੰਦੇ ਹੋ ਜੇ ਤੁਸੀਂ ਵਾਪਸ ਉਹ ਤਰੱਕੀ ਵਾਲਾ ਸਮਾ ਚਾਹੁੰਦੇ ਹੋ ਵਾਪਸ ਇੱਥੇ ਨੌਜਵਾਨਾਂ ਨੂੰ ਵਾਪਸ ਇੱਥੇ ਇੰਡਸਟਰੀ ਲਵਾ ਕੇ ਜੌਬਸ ਦੇਣਾ ਚਾਹੁੰਦੇ ਹੋ ਇੱਥੇ ਇਲਾਕੇ 'ਚ ਹਰ ਕਮੀ ਦੂਰ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਕੋਲੇ ਚਾਰਾ ਨਹੀਂ ਆ ਕਾਲੀ ਦਿਲ ਦੇ ਬਗੈਰ ਆ ਤੁਸੀਂ ਦੇਖ ਹੀ ਲਿਆ ਤੁਹਾਡੇ ਤੇ ਮਤਲਬ ਮੋਗੇ ਮਾਗੇ ਸਾਰੇ ਉੱਚੇ ਹੋ ਗਏ ਵੇਲੇ ਕਰਤੇ ਸਾਰੇ ਹੁਣ ਪਾਣੀ ਨਹੀਂ ਆਉਂਦਾ ਅਚਾ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ ਭਗਵਾਨ ਤਮਨ ਨੇ ਤੁਹਾਨੂੰ ਪਤਾ ਕੇਜਰੀਵਾਲ ਨੇ ਹੁਕਮ ਦਿੱਤਾ ਕਿ ਪੰਜਾਬ ਦਾ ਪਾਣੀ ਅਸੀਂ ਹਰਿਆਣਾ ਨੂੰ ਦੇਣਾ ਹੈ ਅੱਜ ਤੁਹਾਨੂੰ ਬਹੁਤ ਵੱਡਾ ਗੱਲ ਦੱਸਣ ਲੱਗਿਆ ਅੱਜ ਜਿਹੜਾ ਇਹਨਾਂ ਦੀ ਸਰਕਾਰ ਨੇ ਨਹਿਰੀ ਪਟਵਾਰੀ ਬਣਾਏ ਤੇ ਉਹਨਾਂ ਤੋਂ ਸਰਟੀਫਿਕੇਟ ਲੈ ਰਹੇ ਆ ਕਿ ਟਿੱਲਾਂ ਤੇ ਪਾਣੀ ਪੂਰਾ ਸਾਡੇ ਕੋਲੇ ਵਾਧੂ ਪਾਣੀ ਹੈ ਅੱਜ ਜਿਹੜੇ ਨਹਿਰੀ ਪਟਵਾਰੀਆਂ ਨੂੰ ਸਸਪੈਂਡ ਕੀਤਾ ਉਹਨਾਂ ਸੂਰਮਿਆਂ ਨੂੰ ਸਸਪੈਂਡ ਕੀਤਾ ਜਿਨ੍ਹਾਂ ਨੇ ਕਿਹਾ ਅਸੀਂ ਲਿਖ ਕੇ ਨਹੀਂ ਦੇ ਸਕਦੇ ਕਿ ਸਾਡੇ ਟਿੱਲਾਂ ਤੇ ਪਾਣੀ ਪੂਰਾ ਜਾ ਰਿਹਾ ਕਿਉਂਕਿ ਹਾਈ ਸੁਪਰੀਮ ਕੋਰਟ ਕਹਿਣਾ ਚਾਹੁੰਦੇ ਆ ਕਿ ਪਾਣੀ ਸਾਡੇ ਕੋਲ ਵਾਧੂ ਹੈ ਤੁਸੀਂ ਹਰਿਆਣਾ ਨੂੰ ਦੇ ਸਕਦੇ ਹੋ ਆ ਗੱਲ ਚੱਲ ਪਈ ਐ ਤੋ ਐਸ ਕਰਕੇ ਜੇ ਤੁਸੀਂ ਜਿਹੜਾ ਥੋੜਾ ਮੋਟਾ ਪਾਣੀ ਵੀ ਤੁਸੀਂ ਆਪਣਾ ਦੇ ਦੋਗੇ ਤੇ ਫਿਰ ਇੱਥੇ ਰਹਿਣਾ ਬੜਾ ਔਖਾ ਹੋ ਜਾਊਗਾ ਐਸ ਕਰਕੇ ਮੈਂ ਬੇਨਤੀ ਕਰਦਾ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਈਏ ਪੰਜਾਬ ਤੋਂ ਬਾਹਰ ਜਿਵੇਂ ਆ ਕਿਸਲੀ ਵਾਰ ਇਹਨਾਂ ਨੇ ਬਾਰਡਰ ਸੀਲ ਕੀਤਾ ਤੇ ਆਪਣੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਆਪਾਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਈਏ ਕੋਈ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਸਾਰੀਆਂ ਇਹ ਵੋਟਾਂ ਵੋਟਾਂ ਆਪਣੀ ਖੇਤਰੀ ਪਾਰਟੀ ਸ਼ਰੋਮਨੀ ਘਾਲੀ ਤੇ ਨੂੰ ਪਾ ਕੇ ਆਪਾਂ ਕਾਮਯਾਬ ਕਰਾਓ ਤਾਂ ਹੀ ਬਚੂਗਾ ਪੰਜਾਬ ਤਾਂ ਹੀ ਖਾਲਸਾ ਜੀ ਤੁਸੀਂ ਬਚੋਗੇ ਪੰਥ ਬਚੂਗਾ ਕਿਉਂਕਿ ਤੁਹਾਡੀ ਫੌਜ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਸ ਕਰਕੇ ਤੁਹਾਡੇ ਹਲਕੇ ਤੋਂ ਐਮਪੀ ਰਾਜਵਿੰਦਰ ਸਿੰਘ ਜਿਹੜੇ ਧਰਮਕੋਟ ਤੋਂ ਆਏ ਪ੍ਰੋ ਵਾਲਾ ਪ੍ਰਣਾ ਟਕਸਾਲੀ ਪਰਿਵਾਰ ਹੈ ਤੇ ਮੈਂ ਡਿੰਪੀ ਜੀ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਬੜੀ ਮਿਹਨਤ ਕਰ ਰਹੀ ਹੈ ਮੇਰਾ ਤਾਂ ਭਾਈ ਹੈ ਤੇ ਮੈਂ ਦੇਖਿਆ ਤੁਸੀਂ ਅੱਜ ਤੱਕ ਕੱਠ ਤੁਹਾਨੂੰ ਵਧਾਈ ਦੇਣਾ ਤੁਹਾਡੀ ਟੀਮ ਨੂੰ ਵਧਾਈ ਦੇਣਾ ਤੁਸੀਂ ਜੈ ਜੈ ਮਾਹੌਲ ਬਣਾਤਾ ਅੱਜ ਤੋਂ ਮੈਂ ਫਰੀਦਕੋਟ ਪਾਰਲੀਮੈਂਟ ਦੀ ਰੈਲੀਆਂ ਸ਼ੁਰੂ ਹੈ ਪਹਿਲੀ ਬੋਣੀ ਤੁਸੀਂ ਐ ਜੀ ਕਰਤੀ ਤੇ ਮੈਂ ਤੁਹਾਨੂੰ ਇਹਨਾਂ ਦੱਸ ਦੇਣਾ ਪੰਜਾਬ ਵਿੱਚ ਬਹੁਤ ਬਦਲਾਅ ਚੱਲ ਰਿਹਾ ਦੁੱਖ ਆਮ ਆਦਮੀ ਬੱਡੀ ਵਾਲਾ ਨਹੀਂ ਕਾਲੀ ਦਲ ਦੇ ਨਾਲ ਲੋਕੀ ਸਮਝ ਗਏ ਕਿ ਕਾਲੀ ਦਲ ਹੀ ਆਪਣੀ ਪਾਰਟੀ ਹੈ ਬੜੀਆਂ ਹੋਰ ਤਾਕਤਾਂ ਲੱਗੀਆਂ ਜਿਹੜਾ ਕੋਈ ਹੋਰ ਬੰਦੇ ਨੂੰ ਖੜਾ ਕਰਕੇ ਤੁਹਾਡੀ ਪੰਥਕ ਵੋਟ ਨੂੰ ਤੋੜਨਾ ਚਾਹੁੰਦੇ ਆ ਉਹ ਸਾਜ਼ਿਸ਼ ਏਜੰਸੀਆਂ ਦੀ ਏ ਉਹ ਸਾਜ ਸਮਝ ਲਓ ਜੇ ਹਲੇ ਨਾ ਸਮਝੇ ਬਹੁਤ ਵੱਡਾ ਕੌਮ ਦਾ ਪੰ ਦਾ ਪੰਜਾਬ ਦੇ ਨੁਕਸਾਨ ਹੋ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ